ਭਾਈ ਦਾ Accident ਹੋਇਆ ਹੁਣੇ।
ਚਲੋ ਬਚਾਓ।
ਆਹ ਵੇਖੋ ਉਸਤਾਦ ਜੀ।
ਲੱਭਣ ਦੋ ਤਿੰਨ ਮੈਂ ਥੱਲੇ ਸੁੱਟਤੀ, ਇਹ ਲੱਭ ਗਈ। ਇੱਥੇ light ਯਕਦਮ ਬੰਦ ਹੋ ਗਈ। ਇੱਧਰੋਂ ਮੈਂ ਕੱਪੜੇ ਚੇਂਜ ਕਰਨ ਡਿਆ, ਪੂਰੇ mall 'ਚ light ਹੀ ਬੰਦ ਹੋ ਗਈ, ਹਨੇਰਾ ਹਨੇਰਾ ਹੋ ਗਿਆ। ਚਲੋ ਕੁੜੀ ਇੱਧਰੋਂ ਟਰਨ ਲੈਣ ਡਈ, ਉਹਨੇ ਸਿੱਧੇ ਲਿਆ ਕੇ ਫਿਰ ਮਾਰੀ ਹੈਂ। ਆ ਭਾਜੀ ਬੁੜਕ ਕੇ ਪੜੇ ਪਿਆ ਏ।
ਤੁਹਾਡਾ ਸਾਈਜ਼ ਨਹੀਂ ਹੈਗਾ।
ਮੇਰਾ ਹੀ ਹੈ।
ਨਹੀਂ।
ਧਿਆਨ ਨਾਲ ਨਹੀਂ ਵੇਖਣ ਹੁੰਦਾ ਜੀ। ਕਹਿੰਦਾ ਗਲਤੀ ਤੇਰੀ ਭੈਣ ਨੂੰ ਕਹਿਣ ਮੈਨੂੰ ਡਈ।
तो आज हम पहुंचे हैं गरीबों के mall,
ਪੰਜਾਬੀਓ ਆਪਾਂ ਚਲੇ ਆ ਵਿਸ਼ਾਲ,
ਗਰੀਬਾਂ ਦੇ mall।
ਕੋਈ ਚੀਜ਼ ਲੱਭਣ ਡੇ ਆਪਾਂ।
ਇਹ ਆ ਵੀ ਉਸ ਤੋਂ ਬਾਅਦ ਫਿਰ ਉਹ ਚੀਜ਼ ਕਰਦਾ।
ਲੈਣਾ ਕੀ ਹੈ, ਕੀ ਲੱਭਣ ਡੇ ਭਲਾ ਅਸੀਂ?
ਆਪਾਂ ਵੇਖਣਾ ਹੈ ਗਰੀਬਾਂ ਦੇ mall ਚ ਕੀ ਕੀ ਹੈਗਾ। 150 ਰੁਪਏ ਆਫਰ, ਬਾਈ ਟੂ, ਦੋ ਲਵਾਂਗੇ ਤੇ ਫਿਰ 150 ਰੁਪਏ ਆਫਰ ਹੈਗੀ ਇੱਥੇ।
ਅੱਛਾ
ਤੇ ਬੰਦਾ ਕਹੇ ਤਾਂ ਚੰਗਾ ਲਵੇ ਨਾ ਕੁਛ ਇੱਥੋਂ।
ਆ ਮੈਂ ਆਪਣੇ ਲਈ ਇੱਕ ਚੀਜ਼ ਪਸੰਦ ਕਰਦਾ, ਵਧੀਆ ਲੱਗਦੀ ਲੈਂਦੇ ਆ।
ਅੱਛਾ, ਆਹ ਲਓ ਮੋਫਰਲ ਵਾਲੀ ਕੋਟੀ, ਮੋਫਰਲ ਵਾਲੀ, ਮੋਫਰਲ ਵਾਲੀ, ਜਿੱਦਾਂ ਹੀ ਬੁੱਢੇ ਪਾਉਂਦੇ ਹੁੰਦੇ। ਇੱਥੋਂ ਵੇਖੋ ਜੀਨ ਦੀ ਕੋਈ ਸ਼ਰਟ ਹੈ ਤੇ
ਆਹੋ ਉਹੀ ਲੱਭਣ ਡਏ।
ਏਦਾਂ ਨੂੰ ਕਰਨਾ।
ਇਧਰ ਮੇਰੇ ਦਿਮਾਗ 'ਚ ਹੈਗਾ ਨਾ, ਜਿਹੜੀ ਆਪਾਂ ਉਸ ਦੁਕਾਨ ਤੋਂ ਪਾ ਕੇ ਦੇਖੀ ਹੈ ਨਾ, ਅਸੀਂ ਆਪਾਂ ਦੁਕਾਨ ਤੇ ਗਏ ਸੀ ਤੇ ਉਹ ਟਾਈਟ ਬੜੀ ਆਈ ਸੀ ਮੇਰੇ।
ਕਾਲਰ ਸਹੀ ਰਿਹਾ। ਸੇਮ ਉਹੋ ਜਿਹੀ ਇੱਥੋਂ ਲੱਭ ਜਾਣੀ ਆ।
ਆ ਗਿਆ
ਇੱਧਰ ਨੂੰ। ਹਾਂ ਠੀਕ ਹੈ।
ਹੁੱਡੀਆਂ ਹੱਡੀਆਂ, ਸਿਆਲ ਦਾ ਸਮਾਨ ਆ ਗਿਆ ਦਾ ਪੰਜਾਬੀ, ਸਰਦੀਆਂ ਦੀਆਂ ਕਾਫੀ ਜੈਕਟਾਂ ਹੁੱਡੀਆਂ ਆ ਜਿਹੜਾ
ਨਾਲ ਸਟੋਲ। ਚਲੋ ਚਲੀਏ।
ਕਮੀਜ਼ਾਂ ਲੱਭਣ ਡਿਆ, ਦੋ ਤਿੰਨ ਮੈਂ ਥੱਲੇ ਸੁੱਟਤੀ, ਇਹ ਲੱਭ ਗਈ।
ਤੁਹਾਡਾ ਸਾਈਜ਼ ਨਹੀਂ ਹੈਗਾ।
ਮੇਰਾ ਹੀ ਹੈ, ਮੇਰਾ ਹੀ ਹੈ ਉਸਤਾਦ।
ਨਹੀਂ। ਨੋ।
ਚੈੱਕ ਕਰੀਏ ਕਿੱਧਰ ਆ ਰੂਮ।
ਕਰੋ। ਹੈਂ, ਇੱਕ ਦੋ ਹੋਰ ਵੇਖ ਲਓ ਨਾ, ਫਿਰ ਇਕੱਠੀਆਂ ਲੈ ਜਾਓ ਚੈੱਕ ਕਰਨ ਵਾਸਤੇ।
ਸਵੈਟਰ ਵੀ ਸਹੀ ਲੱਗਣਾ
ਕਿਹੜਾ ਇਹ ਮਾੜਾ
ਗ੍ਰੀਨ। ਤੈਨੂੰ ਫੁੱਲਾਂ ਵਾਲੀਆਂ ਚੀਜ਼ਾਂ ਪਸੰਦ ਆਉਂਦੀਆਂ ਨਾ।
ਆ? ਫੁੱਲਾਂ ਵਾਲੀ ਹੈ ਜਿਹੜੀ ਮੈਂ ਪਸੰਦ ਕੀਤੀ ਆ, ਜਿਹੜੀ ਹੱਥ 'ਚ ਫੜੀ ਆ।
ਜੈਕਟ
ਬਾਸਕਟ ਵੇਖ ਲਓ ਕੋਈ ਦੇਖਣੀ ਤੇ।
ਆਹੀ ਆ ਟਰਾਇਲ ਰੂਮ ਲੱਭ, ਕਿੱਧਰ ਹੀ ਭਲਾ। ਚਲੀਏ ਇਹਨੂੰ ਪਾ ਕੇ ਚੈੱਕ ਕਰੀਏ।
ਟਰਾਇਲ ਰੂਮ ਆ।
ਇੱਧਰ ਹੀ
ਹਾਂ, ਅੱਗੇ ਹੋਣਾ। ਇਹ ਵੀ ਕਰ
ਵਾਓ, ਕੈਂਟਸ ਘੈਂਟ ਆ ਨਾ।
ਬੱਲੇ, ਇਹ ਨੀਚੇ ਹੋਏ।
ਇਹ ਥੱਲੇ ਹੈਗੀ ਆ ਵੀ ਹੈਗੀ।
ਜੁੜੀ ਹੋਈ ਆ।
ਨਹੀਂ ਨਹੀਂ, ਲੱਗਾ। ਪੰਜਾਬੀਓ, ਇਹ ਚੀਜ਼ ਆ ਗਈ ਆਪਾਂ ਨੂੰ ਪਸੰਦ ਤੇ ਲੈ ਲਈ ਆ। ਤੇ ਬਾਕੀ ਇੱਥੇ ਲਾਈਟ ਯਕਦਮ ਬੰਦ ਹੋ ਗਈ। ਇੱਧਰੋਂ ਮੈਂ ਕੱਪੜੇ ਚੇਂਜ ਕਰਨ ਡਿਆ, ਪੂਰੇ mall 'ਚ light ਹੀ ਬੰਦ ਹੋ ਗਈ ਹੈ, ਹਨੇਰਾ ਹਨੇਰਾ ਹੋ ਗਿਆ। ਚਲੋ ਯਾਰ, ਪੈਸੇ ਕਟਾਈਏ ਤੇ ਚਲੀਏ, ਪੈਸੇ ਕਟਾਈਏ ਚਲੀਏ।
ਹਾਂ। ਪ੍ਰਾਈਸ ਬੜਾ ਜ਼ਿਆਦਾ ਆ।
ਕੋਈ ਗੱਲ ਨਹੀਂ, ਜ਼ਿਆਦਾ ਆ ਤੇ ਚੱਲ।
700।
700 ਜ਼ਿਆਦਾ ਆ।
800 ਇਹਦਾ, ਇਹ 700 ਇਹਦਾ, 800।
ਅੱਛਾ, ਤੇ ਜੇ ਆਪਣੀ ਲੈਣੀ ਹੁੰਦੀ ਤਾਂ 15-1500, 20, 2-2 ਹਜ਼ਾਰ, 3-3 ਹਜ਼ਾਰ ਦੇ ਸੂਟ।
ਹਾਂ, ਮੈਂ ਓਦਾਂ ਗੱਲ ਕੀਤੀ ਆ।
ਚੱਲ ਚੱਲ ਯਾਰ। ਪੰਜਾਬੀ ਉਹ ਅੰਦਰੋਂ ਮੈਂ ਬਾਹਰ ਆ ਗਿਆ, ਬਾਈਕ 'ਤੇ ਬੈਠਾ ਹੋਇਆ। ਉੱਥੇ ਰਸ਼ ਬਹੁਤ ਹੀ ਲਾਈਨ ਦੇ ਵਿੱਚ ਜਿੱਥੇ ਬਿੱਲ ਕਟਾਉਂਦੇ ਆ। ਉਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਬਿੱਲ ਕਟਾ ਕੇ ਆ। ਤੇ ਬਾਕੀ ਵਿਸ਼ਾਲ 'ਚ ਆਪਾਂ ਗਏ ਸੀ ਕੁਛ ਹੋਰ ਲੱਭਣ ਤੇ ਉਹ ਲੱਭਿਆ ਨਹੀਂ, ਤੇ ਇੱਕ ਸ਼ਰਟ ਪਸੰਦ ਆ ਗਈ, ਉਹ ਚੱਕ ਲਈ ਆਪਾਂ। ਤੇ ਬਾਕੀ ਚੱਲਦੇ ਹਾਂ ਹੁਣ ਆਪਾਂ ਨੈਕਸਟ ਦੂਸਰੇ ਕੀ ਕਹਿੰਦੇ ਆ mall ਦੇ ਵਿੱਚ, ਉੱਧਰ ਵੀ ਇੱਕ vlog ਬਣਾਉਂਦੇ ਆ। ਅੱਜ ਥੋੜ੍ਹਾ ਕੁ ਟਾਈਮ ਹੈਗਾ ਸੀ, ਮੈਂ ਕਿਹਾ ਚਲੋ vlog ਬਣਾ ਲੈਂਦੇ ਆ ਦੋ ਚਾਰ, ਆਰਾਮ ਨਾਲ ਤੁਸੀਂ ਘਰੇ ਬਹਿ ਕੇ ਦੇਖਦੇ ਰਹੋ। ਵਿਸ਼ਾਲ ਦੇ ਵਿੱਚ ਵਧੀਆ ਯਾਰ ਵਰਾਇਟੀਆਂ ਹੈਗੀਆਂ ਇਸ ਟਾਈਮ 'ਤੇ, ਵਿੰਟਰ ਵਾਲੀਆਂ ਕਾਫੀ ਹੁੱਡੀਆਂ ਵਗੈਰਾ ਕਿੰਨਾ ਕੁਛ ਹੈਗਾ ਏ। ਤੁਸੀਂ ਆ ਕੇ ਸ਼ੋਪਿੰਗ ਕਰ ਸਕਦੇ ਹੋ, ਵਧੀਆ ਰੇਟ ਹੁੰਦਾ ਇੱਥੋਂ ਦਾ ਯਾਰ। ਅਤੇ ਬਾਕੀ ਨੈਕਸਟ mall ਦੇ ਵਿੱਚ ਚੱਲਦੇ ਹਾਂ, ਉੱਥੋਂ ਦਾ ਰੇਟ ਦੱਸਦੇ ਹਾਂ, ਬਾਅਦ 'ਚ ਕੰਪੈਰੀਜ਼ਨ ਕਰਾਂਗੇ ਕਿਹਦਾ ਪ੍ਰਾਈਸ ਜ਼ਿਆਦਾ ਕਿਹਦਾ ਘੱਟ ਆ। ਅਤੇ ਵੈਸੇ ਆਪਾਂ ਫਿਰਦੇ ਹੀ ਰਹਿੰਦੇ ਹਾਂ, ਕਦੀ ਵਿਸ਼ਾਲ ਵੜ ਗਏ, ਕਦੀ ਜੂਡੀਓ ਵੜ ਗਏ, ਕਦੀ ਕਿਤੇ ਵੜ ਗਏ। ਆਉਂਦੀ ਆ ਅਤੇ ਬਾਕੀ ਤੁਹਾਨੂੰ ਦੱਸਦੇ ਹਾਂ ਅਤੇ ਸ਼ਰਟ ਵੀ ਦਿਖਾਉਂਦੇ ਹਾਂ ਤੁਹਾਨੂੰ ਕਿਹੜੀ ਪਸੰਦ ਆਈ ਹੈ। ਵੈਸੇ ਤੁਸੀਂ ਦੇਖ ਹੀ ਲਈ ਆ, ਅੰਦਰ light ਚੱਲ ਗਈ ਯਕਦਮ ਹੀ। ਅਤੇ ਬਾਕੀ ਸਟੂਡੀਓ ਦਿਖਾ ਜਾ ਕੇ ਨਾ ਤੁਹਾਨੂੰ ਪੂਰੀ ਆਪਾਂ ਦਿਖਾਵਾਂਗੇ ਸ਼ਰਟ ਹੈ ਕਿਹੜੀ ਜਿਹੜੀ ਪਸੰਦ ਆਈ ਆਪਾਂ ਨੂੰ। ਅਤੇ ਬਾਕੀ ਵਿਸ਼ਾਲ ਦੇ ਵਿੱਚ ਯਾਰ ਵਧੀਆ ਰੇਟ ਫੇਟ ਹੈਗਾ, ਵਧੀਆ ਵਰਾਇਟੀਆਂ ਹੈਗੀਆਂ। ਅਗਰ ਤੁਸੀਂ ਆਉਣਾ ਚਾਹੁੰਦੇ ਹੋ ਗੁਰਦਾਸਪੁਰ ਦੇ ਵਿੱਚ ਆ ਸਕਦੇ ਹੋ, ਸ਼ੋਪਿੰਗ ਕਰ ਸਕਦੇ ਹੋ, ਹਰ ਇੱਕ ਚੀਜ਼ ਮਿਲ ਜਾਂਦੀ ਹੈ ਅੰਦਰੋਂ। ਅਤੇ ਬਾਕੀ ਆਉਂਦੀ ਆ, ਉਹਦਾ ਵੇਟ ਕਰ ਰਹੇ ਹਾਂ, ਫਿਰ ਚੱਲਦੇ ਆ। ਵੀ ਉਹ ਚਲੀਏ ਆਪਾਂ। ਬਾਕੀ ਇਹ ਆ ਗਈ ਆ ਤੇ ਇਹ ਮੇਰੇ ਨਾਲ ਨਾ ਇੱਕ ਝੋਲ ਹੋ ਗਈ ਆ। ਹੁਣ ਇਹ ਮੈਂ ਤਾਰੀਫ ਕਰਨ ਡਿਆ ਸੀ ਨਾ, ਤੇ ਹੋਇਆ ਕੀ ਆ, ਬਿੱਲ ਕਟਾ ਕੇ ਆਈ ਤੇ ਜਦੋਂ ਮੈਨੂੰ ਬਿੱਲ ਫੜਾਇਆ ਨਾ ਇਹਨੇ, ਉਹ ਉਸੇ 950 ਤੱਕ ਪਹੁੰਚ ਗਿਆ ਦਾ ਸੀ। ਮੈਂ ਕਿਹਾ ਯਾਰ ਉੱਤੇ ਤੇ 700 ਲਿਖਦਾ ਸੀ ਉਹਦੇ। ਕਹਿੰਦੀ ਉਹ ਜਿਹੜੀ ਅੰਦਰ ਪਾਈ ਦੀ ਸੀ ਉਹਦਾ ਅਲੱਗ ਰੇਟ ਸੀ ਤੇ ਬਾਹਰ ਵਾਲੀ ਕਮੀਜ਼ ਦਾ ਅਲੱਗ ਸੀ, ਡਬਲ ਸ਼ੇਡ ਆ ਹਨਾ। ਤੇ ਝੋਲੇ ਤੱਕ ਦਾ ਬਿੱਲ ਲਾਇਆ ਸਾਲਿਆਂ ਨੇ,
30 ਰੁਪਏ।
950 ਮੇਰਾ ਗਿਆ ਜੀ। ਬਾਹਰੋਂ ਮੇਰੇ ਹਿਸਾਬ ਨਾਲ 400-500 600 'ਚ, 600-500-600 'ਚ ਮਿਲ ਜਾਣੀ ਸੀ, ਬਾਹਰੋਂ ਕਿਸੇ ਦੁਕਾਨ ਤੋਂ ਲਿਆਉਂਦੇ।
ਕਣੀਆਂ ਵੀ ਰੰਗ ਬਰੰਗੀਆਂ, ਇੱਕ ਪਿੰਕ, ਇੱਕ ਬਲੂ।
300-400 ਸਾਲਿਆਂ ਵੱਧ ਲੈ ਲਿਆ ਜੇ।
ਉਹਦੀਆਂ ਤਨੀਆਂ ਵੀ ਵੇਖੋ ਨਾ, ਇੱਕ ਬਲੂ ਇੱਕ ਪਿੰਕ।
ਤਨੀਆਂ ਮਰੋੜ ਕੇ ਗਲ ਚ ਪਾਲਾ ਭੈਣ ਚੋ। ਚਲੋ ਕੋਈ ਨਹੀਂ, ਫਿਰ ਹੁਣ ਜਿਹੜੀ ਚੀਜ਼ ਪਸੰਦ ਆਈ ਦੀ ਆਈ ਦੀ, ਫਿਰ ਕੀ ਕਰਨਾ।
ਮੈਂ ਕਿਹਾ
100-200 ਵੱਧ ਹੀ ਸਹੀ, ਫਿਰ ਹੋਰ ਕੀ ਕਰ ਸਕਦੇ ਆਪਾਂ।
ਇਹ ਤੋਂ ਵੀ ਜ਼ਿਆਦਾ ਖਰਚਾ ਕਰਦੇ ਕਿਸੇ ਵੇਲੇ, ਫਿਰ ਕੀ ਹੋ ਗਿਆ, ਹਜ਼ਾਰ ਹੀ ਆ।
ਆਹੋ ਤੇ ਆ ਚਲੀਏ ਫਿਰ।
ਚਲੋ।
ਚਲੋ ਪੰਜਾਬੀ ਚਲੀਏ ਆਪਾਂ ਹੁਣ।
ਭਾਈ ਦਾ Accident ਹੋਇਆ ਹੁਣੇ।
ਚਲੋ ਬਚਾਓ।
ਆਹ ਵੇਖੋ ਉਸਤਾਦ ਜੀ ਦੂਰੋਂ ਕਹਿਣ ਡਿਆ, ਕਹਿੰਦਾ ਓਏ ਹੋਏ ਹੋਏ ਹੋਏ। ਜਦੋਂ ਮੈਂ ਕੈਮਰਾ ਔਨ ਕਰਨਾ ਸੀ ਉਦੋਂ ਹੋਇਆ ਨਹੀਂ।
ਏਦਾਂ ਹੋਇਆ ਕੀ ਪੰਜਾਬੀ, ਉਹ ਵਿਚਾਰਾ ਉੱਥੋਂ ਨਿਕਲਿਆ, ਕੁੜੀ ਇੱਧਰੋਂ ਟਰਨ ਲੈਣ ਡਈ, ਉਹਨੇ ਸਿੱਧੇ ਲਿਆ ਕੇ ਵਿੱਚ ਮਾਰੀ ਭੈਣ ਚੋ। ਐ ਭਾਜੀ ਬੁੜਕ ਕੇ ਪੜੇ ਪਿਆ ਸੀ।
ਦੂਜੇ ਕਹਿਣ ਦੇ ਗਿਆ ਸੀ ਜਿਹੜੇ ਦੋ ਆਏ।
ਬਾਅਦ ਪਤਾ ਕੀ ਕਹਿਣ ਡਈ, ਕਹਿੰਦੀ ਧਿਆਨ ਨਾਲ ਨਹੀਂ ਵੇਖਣ ਹੁੰਦਾ ਜੀ। ਕਹਿੰਦਾ ਗਲਤੀ ਤੇਰੀ ਭੈਣ ਚੋ, ਕਹਿਣ ਮੈਨੂੰ ਡਈ।
ਦੂਜਾ ਕਹਿਣ ਰਿਹਾ ਸੀ, ਕਹਿੰਦਾ ਕੁੜੀਆਂ ਸਹੀ ਹੁੰਦੀਆਂ, ਮੁੰਡੇ ਗਲਤ ਹੁੰਦੇ ਆ।
ਝੋਲ ਹੋ ਗਈ ਪੰਜਾਬੀ। ਉਹ ਨਵੀਂ ਸਕੂਟਰੀ ਦੀ ਉਹਦੇ ਵਿਚਾਰੇ ਸੱਟਾਂ ਲਾ ਆਉਣੀ ਸੀ।
ਐਂਬੂਲੈਂਸ ਵੀ ਆ ਰਹੀ ਹੈ ਕੋਈ।
ਨਹੀਂ ਆਪਾਂ ਜਾਂਦੇ ਨਾ, ਉਹਨੇ ਫੜ ਲੈਣਾ ਹੀ ਗਲਿਓਂ। ਤੈਨੂੰ ਭੈਣ ਲੱਭਦਾ ਨਹੀਂ ਜਾਂਦਾ। ਮੈਂ ਭਾਜੀ ਕੋਈ ਨਹੀਂ ਕੋਈ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਕਿਸੇ ਨੂੰ ਮੈਂ ਕੁਝ ਨਹੀਂ ਕੁਝ ਨਹੀਂ ਕਹਿਣ ਡਿਆ। ਜੇ ਮੇਰੇ ਨਾਲ ਵੱਜੀ ਹੁੰਦੀ ਤਾਂ ਮੈਂ ਬਾਲੋਂ ਫੜ ਕੇ ਧਰੂੜ ਦੇਣੀ। ਕਿਸੇ ਨੂੰ ਬੰਦਾ ਇਹੀ ਕਹਿੰਦਾ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਆਪਣਾ ਹੋਇਆ ਹੁੰਦਾ ਨਾ, ਪੈਂਦੇ ਛੱਡੇ ਕਹਿਣਾ ਸਾਲਿਆ ਮੋਟਰਸਾਈਕਲ ਦੇਖ, ਮੋਟਰਸਾਈਕਲ ਦੇਖ। ਜਿੱਦਾਂ ਇੱਕ ਵਾਰੀ ਬੁਲਟ ਦੇ ਇੱਕ ਨੇ ਗੱਡੀ ਵਾਲੇ ਨੇ ਘੜੀਸ ਆਊਂ ਕਰਕੇ ਲਾਗੋਂ ਲੰਘ ਗਿਆ, ਬੁਲਟ ਦੇ ਨਾਲ ਪੂਰੀ ਗੱਡੀ ਘੜੀਸੀ ਉਹਨੇ। ਬਾਅਦ 'ਚ ਅੱਗੇ ਜਾ ਕੇ ਮੈਂ ਗੱਡੀ ਚੋਂ ਘੜੀਸ ਕੇ ਲਿਆਂਦਾ ਤੂੰ। ਮੈਂ ਤੇਰੀ ਭੈਣ ਨੂੰ ਥੱਲੇ ਉਤਰ, ਗਾਲਾਂ ਗੂਲਾਂ ਕੱਢ ਕੇ ਧੱਕੇ ਨਾਲ ਮੈਂ ਕਾਲਰ ਕੂਲਰ ਫੜ ਕੇ ਲਿਆਂਦਾ। ਮੈਂ ਕਿਹਾ ਮੇਰਾ ਬੁਲਟ ਭੰਨਦਾ, ਮੇਰਾ ਬੁਲਟ ਭੰਨਦਾ ਭੈਣ ਚੋ। ਕਹਿੰਦਾ ਜਿੱਲੇ ਵੇਖਿਆ ਅੱਗੇ ਬੁਲਟ ਨੂੰ ਕੁਝ ਨਹੀਂ ਹੋਇਆ ਸਾਲਾ।
ਉਹ ਸਟੀਅਰਿੰਗ ਤੇ ਉਤਰ ਕੇ ਆਇਆ ਸੀ ਉੱਥੇ। ਹਾਂ, ਗੱਡੀ ਬਹੁਤੀ ਉਹਦੀ ਹੈ ਹੀ ਖਟਾਰਾ ਹੀ।
ਆਹੋ ਤੇ ਮੈਂ ਕਿੱਦਾਂ ਉਹਨੂੰ ਘੜੀਸ ਕੇ ਲਿਆਂਦਾ ਸੀ ਗੱਡੀ ਦੇ ਵਿੱਚੋਂ।
और कोई नहीं, बड़े बड़े शहरों में ये छोटी छोटी बातें होती रहती हैं।
ਚਲੋ ਪੰਜਾਬੀ ਆਪਾਂ ਸਟੂਡੀਓ ਜਾ ਕੇ ਤੁਹਾਨੂੰ ਕਮੀਜ਼ ਦਿਖਾਣੇ ਯਾਰ।
ਆਹੋ, ਸਾਨੂੰ ਖਲੋ।
ਪੰਜਾਬੀ ਉਹ ਸੱਪ ਕੱਢਣ ਲੱਗਾ ਬਾਜੂ, ਬਾਕੀ ਛੱਡੋ ਸਾਲੇ ਝੋਲਾ ਵੇਖੋ ਕਿੱਦਾਂ ਦਿੱਤਾ ਸੀ ਭੈਣ ਚੋ ਜਲੂਸ ਕੱਢਣ ਨੂੰ। mall 'ਚ ਸ਼ੋਪਿੰਗ ਕਰਕੇ ਆਏ ਆ ਤੇ ਝੋਲਾ ਵੇਖੋ। ਜਾਓ ਯਾਰ ਜੂ
ਗਰੀਬਾਂ ਦਾ mall ਇਹ ਉਹਨਾਂ ਨੇ ਤਾਂ ਦਿੱਤਾ ਹੁੰਦਾ ਨਾ, ਕੋਈ ਸਬਜ਼ੀ ਮੰਡੀ ਜਾਵੇ ਨਾ, ਬਾਅਦ ਚ ਸਬਜ਼ੀ ਸੁਬਜ਼ੀ ਪਾਉਂਦੇ।
ਇਹ ਤੋਂ ਚੰਗੇ ਜੂਡੀਓ ਵਾਲੇ ਆ, ਬੇਸ਼ੱਕ 20 ਰੁਪਏ ਲੈਂਦੇ ਆ ਝੋਲੇ ਦੇ। ਝੋਲਾ ਇਹ ਚੱਜ ਦਾ ਹੁੰਦਾ ਨਹੀਂ ਹੁੰਦਾ। ਇਹ ਝੋਲਾ ਤੂੰ ਲੈ ਜੀ। ਇਹ ਪੰਜਾਬੀ ਆਪਣੀ ਹੈਗੀ ਆ।
ਮੈਂ ਕੀ ਕਰਨਾ ਇਹਦੇ?
ਮੈਨੂੰ ਮੈਂ ਇਹਦਾ ਭੁਲੇਖਾ ਲੱਗਾ ਸਾਲਾ।
ਕਿਹਦਾ ਭੁਲੇਖਾ ਲੱਗਾ?
ਇਹ ਇੱਥੇ ਸ਼ਾਇਦ ਲਿਖੇ ਦਾ ਸੀ। ਆਹੋ ਇਹ ਵੇਖਿਓ ਪੰਜਾਬੀ ਉਹ ਇੱਥੇ ਸਾਲੇ 100 ਰੁਪਈਆ ਲਿਖੇ ਦਾ ਸੀ। ਉਹ ਭੈਣ ਜੋ ਤੇ ਉਹ ਲਿਖੇ ਦਾ ਕਿੰਨਾ ਲਿਖਦਾ ਇੱਥੇ?
799।
799 ਲਿਖੇ ਦਾ। ਤੇ ਮੈਂ ਤੇ ਕੱਲਾ ਇਹ ਪੜਿਆ ਸੀ, ਜਿਹੜੇ ਉਹ ਪੜਿਆ ਸੀ,
ਕੱਲਾ ਇਹ ਪੜਿਆ ਸੀ ਤੁਸੀਂ ਬਲੈਕ ਵਾਲਾ, ਬਲੈਕ ਵਾਲਾ ਪੜਿਆ ਸੀ।
ਉਹ ਪੜਿਆ ਸੀ ਮੈਂ। ਨਹੀਂ ਫਿਰ ਤੂੰ ਮੈਨੂੰ ਕਿੱਦਾਂ ਕਿਹਾ ਸੀ 700 ਦੀ ਆ, 790 ਦੀ ਆ।
ਹੈਂ, ਉਹਦੇ ਜੋ ਤੁਸੀਂ ਬਾਹਰ ਉਤਾਰ ਕੇ ਫੜਾਈ ਮੈਨੂੰ, ਮੈਂ ਉਦੋਂ ਕਿਹਾ ਸੀ।
ਹਾਂ। ਚੱਲ ਸਾਡੇ ਕਿੰਨੇ ਪੈ ਗਈ? 950, 950 ਦੀ ਗਲੀ ਇਹੀ ਮਿਲੀ ਆ, ਥੱਲੇ ਵਾਲਾ ਕੁਝ ਨਹੀਂ।
950।
ਥੱਲੇ ਪਜਾਮਾ ਪਾ ਲਾਂਗੇ ਆਪਾਂ।
ਚਲੋ ਫਿਰ ਪੰਜਾਬੀਓ, ਮਿਲਦੇ ਆ ਨਵੇਂ vlog 'ਚ। ਅਗਰ ਤੁਸੀਂ ਜਾਣਾ ਚਾਹੁੰਦੇ ਹੋ ਵਿਸ਼ਾਲ ਦੇ ਵਿੱਚ, ਜਾ ਸਕਦੇ ਹੋ, ਸ਼ੋਪਿੰਗ ਕਰ ਸਕਦੇ ਹੋ। ਬਸ ਇਹ ਆ ਕਿ ਕਮੀਜ਼ ਖੋਲ ਕੇ ਦੋਵੇਂ ਰੇਟ ਚੈੱਕ ਕਰ ਲਈ ਖੜੇ ਹੋ, ਨਹੀਂ ਤਾਂ ਧੱਕਾ ਹੋ ਸਕਦਾ ਜਿੱਦਾਂ ਮੇਰੇ ਨਾਲ ਹੋਇਆ। ਤੇ ਮਿਲਦੇ ਆ ਨਵੇਂ vlog 'ਚ। ਚੰਗਾ, ਲਵ you, take care, ਖਿਆਲ ਰੱਖਿਓ ਸਾਰੇ ਜਾਣੇ, ਬਾਏ ਬਾਏ। ਹੁਣ ਆਪਾਂ ਨੈਕਸਟ ਚੱਲੇ ਆ ਜੂਡੀਓ। ਸਾਰੀ ਦੁਨੀਆ ਕਾ ਬੋਝ ਏਦਾਂ ਯੂਜ਼ ਕਰਨਾ ਚਾਹੀਦਾ, ਤੈਨੂੰ ਫੜਦੇ ਨਹੀਂ ਆਇਆ ਸਾਲਾ।
ਅੱਛਾ।
ਚੱਲ ਯਾਰ, ਚਾਹ ਪੀਨੇ ਆ।
ਅੱਛਾ, ਚਲੋ ਬਣਾਓ ਬਣਾਓ।
ਬਣਾ ਚਪੇੜ ਖਾਈ ਸਾਲੀ ਨਹੀਂ ਹੋਏ ਦੇਖੀ।
ਮੇਰੀ ਇੱਕ ਬਾਂਹ ਨੀ ਕੰਮ ਕਰਦੀ।
ਦੂਜੀ ਲਾ ਲਾ, ਲੱਤ ਲਾ ਲਾ ਇੱਕ।